ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਮੋਨਿਕਾ ਧਵਨ ਸਮੇਂ ਦੇ ਨਾਲ ਜਲਦੀ ਹੀ ਤੁਹਾਡੇ ਨਾਲ ਜੁੜ ਚੁੱਕੀ ਹੋਈ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ ਹੈ Monika Dhawan Official Facebook page. ਜਿੰਨੇ ਜਿੰਨੇ ਮੈਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਵੋ। ਤੇ ਬਹੁਤ ਸਾਰੀ ਮਿਹਰਬਾਨੀ ਤੁਹਾਡੀ, ਬਹੁਤ ਸਾਰੀ ਔਰ ਸ਼ੁਕਰੀਆ, ਧੰਨਵਾਦ ਤੁਹਾਡਾ ਕਿ ਤੁਸੀਂ ਇੰਨਾ ਵਧੀਆ ਪਿਆਰ, ਕਮੈਂਟ, ਮੈਸੇਜ ਦੇ ਰਹੇ ਹੋ ਤੇ ਉਹਦੇ ਲਈ ਮੈਂ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਤੁਸੀਂ ਸਮਾਂ ਨਿਕਾਲ ਕੇ ਮੇਰੇ ਨਾਲ ਗੱਲਬਾਤ ਕਰ ਰਹੇ ਹੋ ਜਾਂ ਮੈਸੇਜ ਨੂੰ ਦੇ ਰਹੇ ਹੋ। ਔਰ ਮੇਰਾ ਇੱਕ ਜਿਹੜਾ ਪੇਜ ਹੈ ਯੂਟਿਊਬ ਦਾ, ਤੁਸੀਂ ਉਸ ਨੂੰ ਵੀ ਸਬਸਕ੍ਰਾਈਬ ਕਰ ਲਵੋ। ਮੇਰਾ Monika Dhawan Official same same ਦੋਨੋਂ ਨਾਮ ਤੇ ਚੱਲ ਰਿਹਾ ਹੈ ਤੇ ਜਿਸ ਨੇ ਮੈਨੂੰ ਨਹੀਂ ਕੀਤਾ, ਉਹਦੇ ਵਿੱਚ ਵੀ ਮੇਰੇ ਚੈਨਲ ਨੂੰ ਮੇਰੇ ਨਾਲ, ਆਪਣੇ ਨਾਲ ਜੋੜ ਲਵੋ। ਤੇ ਇੱਕ ਤੁਸੀਂ ਇਹ ਦੇਖ ਰਹੇ ਹੋ, ਇਹ ਕੌਣ ਹੈ? I think ਤੁਸੀਂ ਜਾਣਦੇ ਹੋਵੋਗੇ, ਇਹ ਮੇਰਾ ਖੁਦ ਦਾ ਆਪਣਾ ਬੇਟਾ ਹੈ, ਵਿਵੇਕ ਧਵਨ। ਬਹੁਤ ਸਾਰਿਆਂ ਨੇ ਮੈਨੂੰ ਕਿਹਾ ਹੈ ਕਿ ਮੈਸੇਂਜਰ ਦੇ ਵਿੱਚ ਕਿ ਮੈਮ, ਤੁਹਾਡਾ ਬੱਚਾ ਤੇ ਛੋਟਾ ਹੈ, ਬੱਚਾ ਛੋਟਾ ਹੈ। ਦੇਖੋ ਜੀ, ਇੱਕ ਟਾਈਮ ਬੱਚਾ ਬਹੁਤ ਛੋਟਾ ਸੀ, ਫਿਰ ਸਮੇਂ ਦੇ ਨਾਲ, ਵਕਤ ਦੇ ਨਾਲ ਹਰ ਇੱਕ ਮਤਲਬ ਟਾਈਮ ਦੇ ਟਾਈਮ ਤੇ ਬੱਚੇ ਨੂੰ ਇੰਪਰੂਵ ਮਿਲਦਾ ਹੈ, ਪਲੱਸ ਪਲੱਸ ਉਹ ਹੁੰਦਾ ਹੈ। ਤੇ ਜਿਹੜੀਆਂ ਤੁਸੀਂ ਫੋਟੋਜ਼ ਚੈੱਕ ਕਰ ਰਹੇ ਹੋ, ਉਹ ਫੋਟੋ ਮੈਕਸਿਮਮ ਮੇਰੀਆਂ 3 ਤੋਂ 4 ਜਾਂ 2.5 ਸਾਲ ਦੇ ਵਿੱਚ ਵਿੱਚ ਦੀਆਂ ਫੋਟੋਜ਼ ਹੈ, ਜਿਹੜੀਆਂ ਤੁਸੀਂ ਮਤਲਬ ਸਾਰਿਆਂ ਨੇ ਦੇਖੀਆਂ ਨੇ। ਔਰ ਹੁਣ ਅੱਜ ਮੇਰਾ ਮਨ ਕਰ ਰਿਹਾ ਸੀ ਕਿ ਮੈਂ ਆਪਣੇ ਬੇਟੇ ਨੂੰ ਵੀ ਤੁਹਾਡੇ ਨਾਲ ਮਤਲਬ ਜੋੜਾਂ, ਤਾਂ ਕਿ ਤੁਹਾਨੂੰ ਇਸ ਦੀ ਪਹਿਚਾਨ ਹੋਣੀ ਸ਼ੁਰੂ ਹੋਵੇ। ਤੇ ਜਿੰਨਾ ਤੁਸੀਂ ਮੈਨੂੰ ਸਪੋਰਟ ਔਰ ਵਧੀਆ ਵਧੀਆ ਮੈਸੇਜ ਰਾਹੀਂ ਮੈਨੂੰ ਪਿਆਰ ਦੇ ਰਹੇ ਹੋ, ਇਸ ਤਰ੍ਹਾਂ ਹੀ ਤੁਸੀਂ ਮੇਰੇ ਬੱਚੇ ਨੂੰ ਵੀ ਪਿਆਰ ਔਰ ਮੈਸੇਜ ਰਾਹੀਂ ਦੁਆ ਦੇ ਸਕੋ। ਹਾਂਜੀ, ਵਿਵੇਕ, ਕੁਝ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਹੈਲੋ, ਯੂਟਿਊਬ ਫੈਮਿਲੀ ਤੇ ਫੇਸਬੁੱਕ ਫੈਮਿਲੀ, ਇਦਾਂ ਹੀ Monika Dhawan Official ਨੂੰ ਪਿਆਰ ਕਰਦੇ ਰਹੋ। ਤੇ ਜਦੋਂ ਤੱਕ ਫੋਮਨ ਜਾਂਦੀ ਰਹੇਗੀ ਸਕੂਲ, ਉਦੋਂ ਤੱਕ ਮੈਂ ਰੋਜ਼ ਵੀਡੀਓ ਵਿੱਚ ਆਉਂਦਾ ਰਹੂੰਗਾ ਮੰਮਾ ਦੀ। ਸੋ ਪਲੀਜ਼ ਸਪੋਰਟ, ਲਾਈਕ ਔਰ ਕਮੈਂਟ ਕਰਦੇ ਰਹੋ, ਜਿਹਦੇ ਨਾਲ ਮੋਟੀਵੇਸ਼ਨ ਮਿਲਦਾ ਰਹੇ ਇਸ ਫੈਮਿਲੀ ਨੂੰ, ਅੱਗੇ ਜਾ ਕੇ ਹੋਰ ਗਰੋ ਹੋਈਏ ਅਸੀਂ।
ਹਾਂਜੀ, ਔਰ ਤੁਹਾਨੂੰ ਪਤਾ ਹੈ, ਇੱਕ ਗੱਲ ਮੈਂ ਤੁਹਾਨੂੰ ਹੋਰ ਵੀ ਦੱਸਾਂ, ਮੈਨੂੰ ਨਾ ਮੈਸੇਂਜਰ ਦੇ ਵਿੱਚ ਕਿਸੇ ਨੇ ਕਿਹਾ ਕਿ ਤੁਹਾਡਾ ਭਰਾ ਹੈਗਾ ਹੈ ਤੇ ਸੌਰੀ, ਮੈਂ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। ਜੱਜ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਮਾਂ ਬੇਟਾ ਚੱਲਦੇ ਹੋਣ ਤਾਂ ਕੋਈ ਜੱਜ ਨਹੀਂ ਕਰ ਸਕਦਾ ਕਿ ਇਹ ਮਾਂ ਹੈ ਕਿ ਪੁੱਤਰ ਹੈ। ਹਰ ਕੋਈ ਮਤਲਬ ਅਲੱਗ-ਅਲੱਗ, ਅਲੱਗ-ਅਲੱਗ ਕੋਈ ਨਾ ਕੋਈ ਰਿਸ਼ਤਿਆਂ ਨੂੰ ਜੋੜੀ ਜਾ ਰਿਹਾ ਹੈ। ਤੇ ਮੈਂ ਉਸ ਲਈ ਮਾਫੀ ਚਾਹੁੰਦੀ ਹਾਂ ਕਿ ਇਹ ਮੇਰਾ ਭਰਾ ਨਹੀਂ ਹੈ, ਇਹ ਮੇਰਾ ਬੇਟਾ ਹੈ ਖੁਦ ਦਾ। ਤੇ ਅੱਜ ਦੇ ਟਾਈਮ ਦੇ ਵਿੱਚ ਪਰਮਾਤਮਾ ਨੇ ਇੰਨੀ ਚੜ੍ਹਦੀ ਕਲਾ ਬਖਸ਼ੀ ਹੈ, ਮੇਰੇ ਮਾਲਕ ਨੇ ਇੰਨੀ ਤੰਦਰੁਸਤੀ ਦਿੱਤੀ ਹੈ ਕਿ ਪਤਾ ਹੀ ਨਹੀਂ ਲੱਗਾ ਕਿ ਕਦੋਂ ਮਤਲਬ 16 ਸਾਲਾਂ ਦੇ ਵਿੱਚ ਮੇਰਾ ਬੱਚਾ ਅੱਜ ਇੰਨਾ ਯੰਗ ਹੋ ਗਿਆ, ਇੰਨਾ ਸਮਝਦਾਰ ਹੋ ਗਿਆ ਕਿ ਮਤਲਬ ਕਈ ਵਾਰ ਕਿਸੇ ਵੇਲੇ ਮੇਰੇ ਕੋਲ ਮਿਸਟੇਕਸ ਕੋਈ ਨਾ ਕੋਈ ਚੀਜ਼ ਦੀ ਹੋ ਜਾਂਦੀ ਹੈ ਤੇ ਉਹ ਮੈਨੂੰ ਸਮਝਾਉਂਦਾ ਕਿ ਮੰਮਾ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰੋ, ਥੋੜ੍ਹੀ ਤੁਹਾਡੀ ਗਲਤੀ ਹੈ, ਤੁਹਾਡੀ ਮਿਸਟੇਕਸ ਹੈ। ਤੇ ਦੇਖੋ ਜੀ, ਇੱਕ ਛੋਟੀ ਜਿਹੀ ਜਦੋਂ ਬੱਚਾ ਹੁੰਦਾ ਹੈ ਕੁੱਖ ਦੇ ਵਿੱਚ ਜਾਂ ਮਤਲਬ ਮਾਂ ਉਹਨੂੰ ਪਾਲਦੀ ਹੈ ਤੇ ਮਾਂ ਬੱਚੇ ਨੂੰ ਸਮਝਾਉਂਦੀ ਹੈ ਤੇਰੇ ਲਈ ਕੀ ਸਹੀ ਹੈ, ਕੀ ਗਲਤ ਹੈ। ਚਾਹੇ ਉਹ ਫਿਰ ਸ਼ੂਸ਼ੂ ਕਰ ਦੇਵੇ, ਚਾਹੇ ਉਹ ਪੋਟੀ ਕਰ ਦੇਵੇ, ਚਾਹੇ ਉਹ ਫਿਰ ਮਿੱਟੀ ਖਾਵੇ, ਕੁਛ ਵੀ ਖਾਵੇ, ਹਰ ਇੱਕ ਜਗ੍ਹਾ ਤੋਂ ਮਾਂ ਰੋਕਦੀ ਹੈ। ਤੇ ਜਦੋਂ ਬੱਚਾ ਆਪਣੇ ਆਪ ਨੂੰ ਸਟੈਂਡਸ ਹੋ ਜਾਂਦਾ ਹੈ ਤੇ ਬੱਚੇ ਇਹ ਚੀਜ਼ਾਂ ਕਿਉਂ ਭੁੱਲ ਜਾਂਦੇ ਨੇ ਕਿ ਸਾਡੇ ਮੰਮਾ ਨੇ ਸਾਡੀ ਪੋਟੀ ਸਾਫ਼ ਕੀਤੀ, ਸ਼ੁਸ਼ੂ ਸਾਫ਼ ਕੀਤਾ, ਸਾਨੂੰ ਮਿੱਟੀ ਤੋਂ ਰੋਕਿਆ, ਸਾਨੂੰ ਉਸ ਚੀਜ਼ ਤੋਂ ਰੋਕਿਆ। ਤੇ ਕੋਸ਼ਿਸ਼ ਕਰਿਆ ਕਰੋ। ਮੇਰਾ ਬੇਟੇ ਨਾਲ ਮੇਰੀ ਬਹੁਤ ਅੱਛੀ ਬੌਂਡਿੰਗ ਹੈ, ਮਤਲਬ ਬਹੁਤ ਅੱਛੀ ਦੋਸਤੀ ਹੈ। ਬੇਟਾ ਇਹ ਮੇਰਾ ਘੱਟ ਹੈ, ਮੇਰਾ ਦੋਸਤ ਜ਼ਿਆਦਾ ਹੈ। ਤੇ ਕਾਫੀ ਸਾਰੇ ਮੈਸੇਂਜਰ ਦੇ ਵਿੱਚ ਮੈਨੂੰ ਮੈਸੇਜ ਦਿਖ ਰਹੇ ਸੀ ਕਿ ਮੈਡਮ, ਬੇਟੇ ਦਾ ਬਰਥਡੇ ਹੈਗਾ। ਤੇ ਤੁਹਾਨੂੰ ਦੱਸ ਦਵਾਂ ਜੀ, ਮੇਰੇ ਬੇਟੇ ਦਾ ਬਰਥਡੇ ਨਹੀਂ ਸੀ। ਉਹ ਫੋਟੋਜ਼ ਮੈਕਸਿਮਮ 2.5, 3, 4 ਸਾਲ ਪੁਰਾਣੀਆਂ ਫੋਟੋਜ਼ ਹੈ, ਜਿਹੜੀਆਂ ਮੈਂ ਮਤਲਬ ਫੇਸਬੁੱਕ ਤੋਂ ਉਠਾ ਕੇ ਡਾਲੀਆਂ ਨੇ, ਤਾਂ ਕਿ ਤੁਹਾਨੂੰ ਆਸਤੇ ਆਸਤੇ ਆਪਣੀ ਹੋਰ ਵੀ ਮੈਂ ਫੈਮਿਲੀ ਨਾਲ ਮਿਲਾਉਂਦੀ ਰਵਾਂਗੀ। ਮੇਰੇ ਤਿੰਨ ਬੱਚੇ ਨੇ। ਇੱਕ ਮੇਰਾ ਇਹ ਸਭ ਤੋਂ ਵੱਡਾ ਬੇਟਾ ਹੈ, ਜਿਸਨੇ ਪਹਿਲਾਂ ਮੇਰੀ ਕੁੱਖ ਦੇ ਵਿੱਚ ਜਨਮ ਲਿੱਤਾ। ਉਸ ਤੋਂ ਬਾਅਦ ਮੇਰੀ ਗੁੜੀਆ, ਤੁਸੀਂ ਸਭ ਜਾਣਦੇ ਹੋਵੋਗੇ, ਜਿਹਦੇ ਮਤਲਬ ਕਾਫੀ ਰੋਲ ਕੀਤੇ ਨੇ ਉਹਨੇ ਆਪਣਾ ਮਤਲਬ ਰਾਣੀ ਬਿਟੀਆ ਨੂੰ ਲੈ ਕੇ। ਤੇ ਇੱਕ ਛੋਟੀ ਜਿਹੀ ਤੁਸੀਂ ਨਾਜ਼ੁਕ ਜਿਹੀ ਬੇਟੀ ਦੇਖੀ ਹੈ, ਉਹ ਤਾਂ ਮੇਰੇ ਰੱਬ ਜੀ ਨੇ ਮੈਨੂੰ ਗੋਡ ਗਿਫਟ ਬਖਸ਼ਿਆ ਹੈ ਤੇ ਮੇਰੇ ਕੋਲ ਉਹ ਚੀਜ਼ ਦਾ ਪਾਪ ਨਹੀਂ ਹੋਇਆ। ਅੱਜ ਕੱਲ੍ਹ ਦੁਨੀਆ ਦੇ ਉੱਪਰ ਪਾਪ ਬਹੁਤ ਜ਼ਿਆਦਾ ਚੱਲ ਪਿਆ ਹੈ। ਲੋਕ ਪਹਿਲਾਂ ਤਾਂ ਉਸ ਤਰ੍ਹਾਂ ਦੇ ਰਿਸ਼ਤੇ ਵਿੱਚ ਹੀ ਨਾ ਜਾਣ ਜਿੱਥੋਂ ਕੱਲ੍ਹ ਨੂੰ ਮਤਲਬ ਰਿਸ਼ਤਾ ਜਿਹੜਾ ਜੋੜ ਜਾਂਦਾ ਵਾ, ਉਸ ਤੋਂ ਬਾਅਦ ਜੇ ਰੱਬ ਉਹਨਾਂ ਤੇ ਦਇਆ ਕਰਦਾ ਵਾ, ਮਤਲਬ ਕਿਰਪਾ ਕਰਦਾ ਹੈ, ਤੇ ਉਸ ਚੀਜ਼ ਨੂੰ ਨਸ਼ਟ ਕਰ ਦਿੰਦੇ ਨੇ, ਆਪਣੇ ਸਿਰ ਤੇ ਪਾਪ ਲੈ ਲੈਂਦੇ ਨੇ। ਦੇਖੋ ਜੀ, ਅੱਜ ਦੇ ਟਾਈਮ ਦੇ ਵਿੱਚ ਜੇ ਤੁਸੀਂ ਚੰਗੇ ਕਰਮ ਕਰੋਗੇ ਤਾਂ ਪ੍ਰਮਾਤਮਾ ਹਮੇਸ਼ਾ ਤੁਹਾਡੇ ਨਾਲ ਹੈ। ਸਦਬੁੱਧੀ ਦਿੰਦੇ ਰਹੋਗੇ ਤਾਂ ਪ੍ਰਮਾਤਮਾ ਹਮੇਸ਼ਾ ਤੁਹਾਡੇ ਤੇ ਕਿਰਪਾ ਕਰਦਾ ਰਹੇਗਾ। ਜੇ ਤੁਸੀਂ ਕਿਸੇ ਦਾ ਮਾੜਾ ਵੀ ਕਰੋਗੇ, ਮਾੜੇ ਕਰਮ ਵੀ ਕਰੋਗੇ, ਤੇ ਪ੍ਰਮਾਤਮਾ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇੱਕ ਦਿਨ ਉਹ ਹਿਸਾਬ ਲੈਣ ਲਈ ਬੈਠਾ ਹੀ ਬੈਠਾ ਹੈ। ਮੈਨੂੰ ਬਹੁਤ ਸਾਰਿਆਂ ਨੇ ਕਿਹਾ ਸੀ ਕਿ ਕੀ ਜ਼ਰੂਰਤ ਪਈ ਹੈ, ਇੱਕ ਬੇਟਾ ਔਰ ਬੇਟੀ ਦੇ ਹੈਗੀ ਹੈ, ਇਹਨੂੰ ਕੀ ਜ਼ਰੂਰਤ ਪਈ ਸੀ ਕਰਨ ਦੀ। ਤਾਂ ਮੈਂ ਉਹਨਾਂ ਨੂੰ ਵੀ ਬਹੁਤ ਰਿਸ਼ਤਿਆਂ ਨੂੰ, ਐਸੇ ਰਿਸ਼ਤੇ ਵੀ ਬਹੁਤ ਸਾਰੇ ਮੈਨੂੰ ਕਾਫੀ ਕਹਿੰਦੇ ਸੀ, ਜਾਂ ਮਤਲਬ ਹੋਰ ਵੀ ਕਾਫੀ ਲੋਕ ਕਹਿੰਦੇ ਸੀ, ਤਾਂ ਮੈਂ ਉਹਨਾਂ ਨੂੰ ਵੀ ਦੱਸ ਦਿੱਤਾ ਔਰ ਆਪਣੇ ਆਪ ਨੂੰ ਵੀ ਦੱਸ ਦਿੱਤਾ ਕਿ ਜੇ ਮੇਰੇ ਪਰਮਾਤਮਾ ਨੇ ਸਮੇਂ ਤੋਂ ਬਾਅਦ, ਕਾਫੀ ਟਾਈਮ ਬਾਅਦ ਜੇ ਮੇਰੀ ਪਰਮਾਤਮਾ ਨੇ ਮੇਰੀ ਝੋਲੀ ਦੇ ਵਿੱਚ ਕੁਝ ਦਿੱਤਾ ਹੈ, ਤੇ ਸ਼ਾਇਦ ਉਹ ਵੀ ਸੋਚ ਸਮਝ ਕੇ ਦਿੱਤਾ ਹੋਏਗਾ। ਹਰ ਇੱਕ ਧੀ ਪੁੱਤਰ ਆਪਣੇ ਕਰਮ ਲੈ ਕੇ ਆਂਦਾ ਹੈ। ਕੋਈ ਕਿਸੇ ਦੇ ਕਰਮਾਂ ਨੂੰ ਖਾ ਨਹੀਂ ਸਕਦਾ, ਕੋਈ ਕਿਸੇ ਦੇ ਕਰਮਾਂ ਨੂੰ ਖੋ ਨਹੀਂ ਸਕਦਾ, ਕੋਈ ਕਿਸੇ ਦੀ ਕਿਸਮਤ ਨੂੰ ਵੀ ਨਹੀਂ ਫੜ ਸਕਦਾ। ਜੋ ਦਿੱਤਾ ਹੈ ਪਰਮਾਤਮਾ ਆਪਣੇ ਕਰਮ ਕਿਸਮਤ ਨਾਲ ਭੇਜਦਾ ਹੈ। ਦੇਖੋ ਜੀ, ਉਸ ਛੋਟੀ ਜਿਹੀ ਬੱਚੀ ਜਦੋਂ ਦੀ ਮਤਲਬ ਸਾਡੇ ਘਰ ਦੇ ਵਿੱਚ ਆਈ ਹੈ, ਉਸ ਬੱਚੀ ਨੇ ਆਪਣੀ ਕਿਸਮਤ ਆਪਣੇ ਆਪ ਹੀ ਬਣਾਈ ਹੈ। ਮਾਂ ਨੇ ਤੇ ਸਿਰਫ ਜਨਮ ਦਿੱਤਾ ਹੈ, ਕਰਮ ਔਰ ਕਿਸਮਤ ਸਿਰਫ ਪਰਮਾਤਮਾ ਲਿਖ ਕੇ ਲਿਆਂਦਾ ਹੈ ਤੇ ਉਹ ਤੋਂ ਉੱਪਰ ਕੋਈ ਵੀ ਨਹੀਂ ਲਿਖਦਾ। ਬਾਕੀ ਇਹ ਤੁਸੀਂ ਜੋ ਚੀਜ਼ਾਂ ਸੋਚਦੇ ਹੋ ਕਿ ਅਸੀਂ ਪਹਿਲਾਂ ਰਲ ਜਾਈਏ, ਬਾਅਦ ਚ ਅਸੀਂ ਇਹ ਚੀਜ਼ਾਂ ਦੇ ਵਿੱਚ ਫਸ ਜਾਂਦੇ ਹਾਂ, ਫਿਰ ਅਸੀਂ ਪਾਪ ਕਰਾਉਣਾ ਸ਼ੁਰੂ ਹੋ ਜਾਂਦੇ, ਫਿਰ ਅਸੀਂ ਮਤਲਬ ਆਪਣਾ ਇਲਾਜ ਕਰਾਉਂਦੇ ਹਾਂ, ਤੇ ਉਹ ਚੀਜ਼ਾਂ ਅੱਜ ਦੇ ਟਾਈਮ ਦੇ ਵਿੱਚ ਬਹੁਤ ਤੁਹਾਡੇ ਲਈ ਮਤਲਬ ਖਤਰਨਾਕ ਵੀ ਬਣ ਸਕਦੀ ਹੈ, ਤੁਹਾਡੀ ਬਾਡੀ ਨੂੰ ਲੈ ਕੇ ਵੀ। ਤਰ੍ਹਾਂ ਤਰ੍ਹਾਂ ਦੇ ਇੰਜੈਕਸ਼ਨਸ, ਤਰ੍ਹਾਂ ਤਰ੍ਹਾਂ ਦੀ ਮੈਡੀਸਿਨਸ, ਤਰ੍ਹਾਂ ਤਰ੍ਹਾਂ ਦੇ ਚੀਜ਼ਾਂ ਨਾਲ ਜੁੜੋਗੇ ਤੇ ਉਹ ਖਤਰਨਾਕ ਵੀ ਬਾਡੀ ਬਣੇਗੀ, ਤੇ ਜਿਸ ਵਿੱਚ ਨਾ ਉਹ ਸਕਸੈਸਫੁਲ ਹੈ, ਨਾ ਤੁਸੀਂ ਸਕਸੈਸਫੁਲ ਹੋ। ਤੇ ਇਸ ਲਈ ਮੇਰੇ ਰੱਬ ਜੀ ਨੇ ਮੈਨੂੰ ਦਿੱਤਾ ਸੀ, ਤਾਂ ਮੈਂ ਬਖਸ਼ਣ ਉਹਨਾਂ ਦੇ ਹੱਥ ਦੇ ਵਿੱਚ ਆਪਣਾ ਆਪ ਨੂੰ ਸਵੀਕਾਰ ਕੀਤਾ। ਤੇ ਬਹੁਤ ਵਧੀਆ ਲੱਗਦਾ ਹੈ ਕਿ ਜਦੋਂ ਅੱਜ ਮੇਰੇ ਪਰਿਵਾਰ ਦੇ ਵਿੱਚ ਮੇਰੇ ਗੁਰੂ ਮਹਾਰਾਜ ਨੇ ਇੰਨੀ ਕਿਰਪਾ ਬਖਸ਼ੀ ਹੈ, ਪਰਮਾਤਮਾ ਤੁਹਾਨੂੰ ਵੀ, ਤੁਹਾਡੇ ਵੀ ਸਦਬੁੱਧੀ ਦਿਮਾਗ ਦੇ ਵਿੱਚ ਇਸ ਤਰ੍ਹਾਂ ਹੀ ਰੱਖੇ ਕਿ ਅੱਜ ਜੇ ਅਸੀਂ ਕਿਸੇ ਦੇ ਕਰਮ ਮਾੜੇ ਕਰਾਂਗੇ ਜਾਂ ਕਿਸਮਤ ਮਾੜੀ ਕਰਾਂਗੇ ਜਾਂ ਅਸੀਂ ਕਿਸੇ ਦੇ ਟੋਆ ਪਾਵਾਂਗੇ, ਤੇ ਉਹ ਟੋਆ ਪਹਿਲਾਂ ਤੁਹਾਡੇ ਲਈ ਹੀ ਹੋਏਗਾ, ਤਾਂ ਕਿ ਕਿਸੇ ਲਈ ਨਹੀਂ ਹੋਏਗਾ। ਤੇ ਇਸ ਲਈ ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ, ਮੇਰੀ ਤਰ੍ਹਾਂ ਕੋਸ਼ਿਸ਼ ਕਰੋ ਕਿ ਜੇ ਦੇਖੋ ਤੁਸੀਂ ਕਿਸੇ ਦਾ ਕੁਝ ਕਰ ਵੀ ਨਾ ਸਕਦੇ ਤੇ ਮਾੜਾ ਵੀ ਨਾ ਸੋਚੋ। ਸਿਰਫ ਇੱਕੋ ਹੀ ਮੇਰੀ ਡੈਡ ਸੈਲਫ ਕਲੀਅਰ ਹੈ ਗੱਲ ਹੈ ਕਿ ਜੇ ਅਸੀਂ ਚੰਗੇ ਨਹੀਂ ਕਰ ਸਕਦੇ ਤੇ ਮਾੜਾ ਵੀ ਸੋਚਣ ਦਾ ਸਾਡਾ ਹੱਕ ਨਹੀਂ ਹੈ। ਕਿਸਮਤ, ਕਰਮ, ਸਮਾਂ, ਵਕਤ ਸਭ ਕੁਝ ਪਰਮਾਤਮਾ ਆਪ ਲਿਆ ਬਿਠਾਉਂਦਾ ਹੈ, ਅਸੀਂ ਤਾਂ ਕੁਝ ਵੀ ਨਹੀਂ ਆ ਉਹਦੇ ਅੱਗੇ। ਤੇ ਇਸ ਲਈ ਮੈਨੂੰ ਲੱਗਾ ਕਿ ਅੱਜ ਮੈਂ ਆਪਣੇ ਵਿਵੇਕ, ਆਪਣੇ ਬੇਟੇ ਨੂੰ ਆਪਣੇ ਨਾਲ ਜੋੜਾਂ। ਤੁਸੀਂ ਵੀ ਦੇਖੋ, ਹੁਣ ਦੇਖੋ ਗੱਭਰੂ ਜਵਾਨ ਹੋ ਚੁੱਕਿਆ। ਕਿਸੇ ਨੇ ਮੈਨੂੰ ਮੈਸੇਂਜਰ ਦੇ ਵਿੱਚ ਲਿਖਿਆ ਸੀ, ਇਹ ਤੇ ਗੱਭਰੂ ਜਵਾਨ ਹੈ। ਤੇ ਹਾਂ ਜੀ, ਬਿਲਕੁਲ ਜੀ, ਜਦੋਂ ਪੁੱਤਰ ਮਾਵਾਂ ਤੋਂ ਪਲੱਸ ਹੋ ਜਾਂਦੇ ਨੇ ਤੇ ਗੱਭਰੂ ਜਵਾਨ ਆਪਣੇ ਆਪ ਹੀ ਬਣ ਜਾਂਦੇ ਨੇ। ਤੇ ਜਦੋਂ ਕਹਿੰਦੇ ਨਾ ਮੁੱਛ ਦਾੜ੍ਹੀ ਆ ਜਾਵੇ ਤਾਂ ਉਦੋਂ ਹੋਰ ਵੀ ਜਵਾਨੀ ਵਧੀਆ ਹੋ ਜਾਂਦੀ ਹੈ। ਤੇ ਸਮਝ ਲਓ ਕਿ ਪਰਮਾਤਮਾ ਇਹਨੂੰ ਸਦਬੁੱਧੀ ਦਵੇ, ਕਿਰਪਾ ਦਵੇ, ਸੰਤੁਸ਼ਟੀ ਦਵੇ। ਮੈਂ ਹਰ ਵਕਤ ਆਪਣੇ ਪਰਮਾਤਮਾ ਅੱਗੇ ਇਹੀ ਦੁਆ ਕਰਦੀ ਹਾਂ, ਆਪਣੇ ਬੱਚੇ ਨੂੰ ਇਹੀ ਸਮਝਾਉਂਦੀ ਹਾਂ ਕਿ ਬੇਟਾ, ਸਮੇਂ ਦੇ ਨਾਲ ਜੋ ਵਕਤ ਨਿਕਲ ਗਿਆ ਹੈ ਨਾ, ਉਹਨੂੰ ਵਾਪਸ ਲਿਆਉਣ ਦਾ ਕੋਈ ਫਾਇਦਾ ਨਹੀਂ ਹੈ। ਅੱਗੇ ਲਈ ਤੁਸੀਂ ਇਸ ਤਰ੍ਹਾਂ ਦਾ ਬਣੋ, ਇਸ ਤਰ੍ਹਾਂ ਦਾ ਬਣੋ, ਇਸ ਤਰ੍ਹਾਂ ਦੇ ਬਣੋ ਕਿ ਜੋ ਵੀ ਤੁਹਾਡੀਆਂ ਖੁਦ ਦੀਆਂ ਆਪਣੀਆਂ ਜ਼ਰੂਰਤਾਂ ਨਾ, ਕਿ ਤੁਸੀਂ ਆਪਣਾ ਕਮਾ ਸਕੋ ਤੇ ਆਪਣੇ ਤਰੀਕੇ ਨਾਲ ਹੀ ਚੱਲ ਸਕੋ। ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਿਸੇ ਤੇ ਨਿਰਭਰ ਹੋਣਾ, ਜੇ ਤੁਸੀਂ ਕਹੋਗੇ ਮੰਮਾ ਸਾਨੂੰ ਕਰਕੇ ਦੇਵੇਗੀ ਜਾਂ ਪਾਪਾ ਸਾਨੂੰ ਕਰਕੇ ਦੇਣਗੇ, ਮੇਰਾ ਫਰਜ਼ ਸੀ ਤੁਹਾਨੂੰ ਮੈਂ ਜਨਮ ਦੇ ਕੇ, ਪਾਲ ਕੇ ਵੱਡਿਆ ਕਰ ਦਿੱਤਾ ਹੈ। ਹੁਣ ਤੁਹਾਡਾ ਹੱਕ ਬਣਦਾ ਹੈ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਕੀ ਕਰਨਾ। ਅੱਜ ਕੱਲ੍ਹ ਬੱਚੇ ਬਹੁਤ ਸਮਾਰਟ ਹੈ, ਬਹੁਤ ਇੰਟੈਲੀਜੈਂਟ ਹੈ। ਅੱਜ ਕੱਲ੍ਹ ਫੋਨ ਦੇ ਵਿੱਚ ਸਭ ਕੁਝ ਚੱਲ ਰਿਹਾ ਹੈ, ਕੁਝ ਚੰਗਾ ਵੀ ਚੱਲ ਰਿਹਾ, ਕੁਝ ਮਾੜਾ ਵੀ ਚੱਲ ਰਿਹਾ ਹੈ। ਤੇ ਦੇਖੋ, ਜੇ ਸ਼ੁਰੂ ਤੋਂ ਪ੍ਰਭਾਵ ਆਪਣੇ ਬੱਚੇ ਨੂੰ ਅਸੀਂ ਉਸ ਲਾਈਨ 'ਚ ਪਾਵਾਂਗੇ ਤੇ ਬੱਚਾ ਉਹ ਲਾਈਨ ਹੀ ਗਾਈਡ ਕਰੇਗਾ। ਜੇ ਅਸੀਂ ਸ਼ੁਰੂ ਤੋਂ ਉਸ ਲਾਈਨ 'ਚ ਪਾਵਾਂਗੇ ਤੇ ਬੱਚਾ ਉਸ ਲਾਈਨ ਨੂੰ ਗਾਈਡ ਕਰੇਗਾ। ਤੇ ਇਸ ਲਈ ਮੈਂ ਆਪਣੇ ਬੇਟੇ ਨੂੰ ਇੱਕ ਹੀ ਗੱਲ ਸਮਝਾਈ ਹੈ, ਬੇਟਾ, ਲਾਈਫ ਦੇ ਵਿੱਚ ਮੇਰੀ ਜ਼ਿੰਦਗੀ 'ਚ ਜੋ ਵੀ ਬੀਤ ਗਿਆ ਨਾ ਸਮਾਂ, ਵਾਪਸ ਉਹ ਮੈਂ ਮੁੜ ਕੇ ਤੇ ਨਹੀਂ ਲਿਆ ਸਕਦੀ, ਪਰ ਹਾਂ, ਜੋ ਅੱਗੇ ਆਉਣ ਲਈ ਉਹ ਵਧੀਆ ਤੋਂ ਵਧੀਆ ਵਾ ਨਾ, ਉਹ ਪਰਮਾਤਮਾ ਅੱਗੇ ਦੁਆ ਕਰਾਂਗੀ, ਗੁਰੂ ਮਹਾਰਾਜ ਅੱਗੇ ਦੁਆ ਕਰਾਂਗੀ ਕਿ ਮੇਰੇ ਮਾਲਕ ਮੇਰੇ ਬੱਚੇ ਨੂੰ ਇਸ ਤਰ੍ਹਾਂ ਹੀ ਤੰਦਰੁਸਤੀ ਰੱਖਣ, ਸੁੱਖ ਸ਼ਾਂਤੀ ਰੱਖਣ। ਬਹੁਤ ਸਾਰਿਆਂ ਨੇ ਮੈਨੂੰ ਕਿਹਾ ਸੀ ਕਿ ਫੋਟੋਸ ਆਪਣੇ ਬੱਚੇ ਦੀ ਨਾ ਪਾਇਆ ਕਰੋ, ਨਜ਼ਰਾਂ ਲੱਗ ਜਾਂਦੀਆਂ ਨੇ। ਤੇ ਮੈਂ ਉਹਨਾਂ ਨੂੰ ਵੀ ਕਹਿ ਦੇਵਾਂ ਜੀ, ਨਜ਼ਰਾਂ ਲਗਾਉਣ ਵਾਲੇ ਜਾਂ ਕਰਨ ਵਾਲੇ ਤਾਂ ਬਹੁਤ ਦੂਰ ਦੀ ਗੱਲ ਹੈ। ਅੱਜ ਦੇ ਟਾਈਮ ਦੇ ਵਿੱਚ ਜੰਮਦਾ ਬੱਚਾ ਵੀ ਹੋਵੇ, ਲੋਕੀ ਉਹਦੀ ਵੀ ਫੋਟੋ ਸੋਸ਼ਲ ਤੇ ਚੜ੍ਹਾ ਦਿੰਦੇ ਨੇ। ਤੇ ਫਿਰ ਮੇਰਾ ਬੇਟਾ ਤਾਂ ਇੰਨਾ ਮਤਲਬ ਪਰਮਾਤਮਾ ਨੇ ਕਿਰਪਾ ਬਖਸ਼ੀ ਹੈ, ਇੰਨੀ ਜ਼ਿਆਦਾ ਕਿਰਪਾ ਬਖਸ਼ੀ ਹੈ। ਜੇ ਮੋਨਿਕਾ ਧਵਨ ਜ਼ਿੰਦਗੀ ਦੇ ਵਿੱਚ ਕਿਸੇ ਦਾ ਨਾਮ ਮਾੜਾ ਕਰਦੀ ਹੈ, ਨਾ ਮਾੜਾ ਕੀਤਾ ਹੈ, ਸਭ ਦੀਆਂ ਸੁਣੀਆਂ ਹੀ ਹੈ, ਪਰ ਕਿਸੇ ਨੂੰ ਅੱਗੇ ਤੱਕ ਅੱਜ ਤੱਕ ਆਰਗੂਮੈਂਟ ਜਾਂ ਰਿਪਲਾਈ ਨਹੀਂ ਕੀਤਾ। ਪਰ ਜਦੋਂ ਮੋਨਿਕਾ ਧਵਨ ਨੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਨੀਅਤ ਸੱਚੀ ਰੱਖੀ ਹੈ, ਮਨ ਸੱਚਾ ਰੱਖਾ ਹੈ, ਆਪਣੇ ਮਨ ਨੂੰ, ਸੋਚ ਨੂੰ ਸਹੀ ਰੱਖਿਆ ਵਾ, ਤੇ ਫਿਰ ਗੁਰੂ ਮਹਾਰਾਜ ਜੀ ਉਸ ਦੇ ਬੱਚੇ ਨੂੰ ਕਿਉਂ ਨਾ ਮਤਲਬ ਤੰਦਰੁਸਤੀਆਂ ਦੇਣ। ਬਾਕੀ ਨਜ਼ਰਾਂ ਲਗਾਉਣ ਵਾਲੇ ਜਾਂ ਮਤਲਬ ਨਾ ਲਗਾਉਣ ਵਾਲੇ ਜਾਂ ਹੋਣ ਵਾਲੇ, ਇਹ ਚੀਜ਼ਾਂ ਤੇ ਜੇ ਅਸੀਂ ਨਿਰਭਰ ਕਰਾਂਗੇ, ਫਿਰ ਤੇ ਬੰਦਾ ਨਾ ਕਿੰਨਾ ਕੁ ਲੁਕਾ ਲੁਕਾ ਕੇ ਅੰਦਰਾਂ 'ਚ ਰੱਖੇਗਾ, ਕਿੰਨਾ ਕੁ ਲੁਕਾ ਲੁਕਾ ਕੇ। ਇਸ ਲਈ ਦੁਨੀਆ ਦੇ ਵਿੱਚ ਇਸ ਤਰ੍ਹਾਂ ਆਪਣੇ ਆਪ ਨੂੰ ਓਪਨ ਕਰੋ, ਇਸ ਤਰ੍ਹਾਂ ਓਪਨ ਕਰੋ ਕਿ ਹਰ ਕੋਈ ਇੱਕ ਮਿਸਾਲ ਦੇ ਸਕੇ, ਹਾਂ ਜੀ, ਇਹ ਉਹਦਾ ਬੱਚਾ ਵਾ ਜਾਂ ਇਹ ਉਹਦਾ ਬੱਚਾ ਵਾ। ਕਹਿੰਦੇ ਨੇ ਕਿ ਇੱਕ ਇੱਕ ਹੋਵੇ ਤੇ ਉਹ ਵੀ ਲੁਕਾ ਲੁਕਾ ਲੋਕੀ ਅੰਦਰਾਂ 'ਚ ਰੱਖਦੇ ਨੇ। ਤੇ ਕੋਸ਼ਿਸ਼ ਕਰੋ ਆਪਣੇ ਬੱਚੇ ਨੂੰ ਇੰਨਾ ਕੁ ਜ਼ਿਆਦਾ ਆਪਣੇ ਨਾਲ ਜੋੜੋ, ਇੰਨਾ ਆਪਣੇ ਨਾਲ ਜੋੜੋ ਕਿ ਬੱਚਾ ਢਿੱਡ ਦੀ ਗੱਲ ਵੀ ਛੋਟੀ ਜਿਹੀ ਵੀ ਹੋਵੇ ਨਾ, ਉਹ ਵੀ ਤੁਹਾਡੇ ਨਾਲ ਸ਼ੇਅਰਸ ਕਰੇ। ਤੇ ਉਹਦੇ ਵਿੱਚ ਇੱਕ ਬੇਟਾ ਮੇਰਾ ਆਪਣਾ ਇਸ ਤਰ੍ਹਾਂ ਦਾ ਹੈ। ਮੈਨੂੰ ਬਹੁਤ ਸਾਰਿਆਂ ਨੇ ਕਿਹਾ ਸੀ ਕਿ ਮਤਲਬ ਇਹ ਬੇਟੀ ਤੁਹਾਡੀ ਹੈ ਜਾਂ ਇਹ ਬੇਟਾ ਤੁਹਾਡਾ ਵਾ ਜਾਂ ਮਤਲਬ ਤੁਹਾਡਾ ਭਰਾ ਵਾ ਜਾਂ ਉਹ ਹੈ। ਤੇ ਮੈਂ ਹੁਣ ਹਰ ਇੱਕ ਨੂੰ ਜਦੋਂ ਮੈਸੇਜ ਤੇ ਮੈਸੇਜ, ਮੈਸੇਜ ਤੇ ਮੈਸੇਜ, ਹਰ ਰਿਪਲਾਈ ਮੈਸੇਜ ਆਨਸਰ ਦੇ ਵਿੱਚ ਦਿੰਦੀ ਆ, ਉਹ ਫਿਰ ਮੈਨੂੰ ਉਹੀ ਮੈਸੇਜ ਕਹਿਣਾ ਪੈਂਦਾ। ਤੇ ਇਸ ਲਈ ਸੋਚਿਆ ਕਿਉਂ ਨਾ ਅੱਜ ਮੈਂ ਆਪਣੇ ਬੱਚੇ ਨੂੰ ਤੁਹਾਡੇ ਅੱਗੇ ਲਾਈਵ ਲੈ ਹੀ ਆਵਾਂ ਔਰ ਤੁਸੀਂ ਵੀ ਦੇਖ ਲਵੋ ਕਿ ਵਿਵੇਕ ਧਵਨ ਕੌਣ ਹੈ, ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਨਹੀਂ। ਬਾਕੀ ਵਿਵੇਕ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਬਸ ਇੱਕ ਹੀ ਗੱਲ ਕਹੂੰਗਾ ਕਿ ਜਿਹੜੇ ਵੀ ਮੇਰੇ ਵਰਗੇ ਟੀਨ ਏਜ ਤੇ ਹੈ ਨਾ, ਜਿਹੜੇ 10th ਤੋਂ ਹੈ, 10th plus ਹੋ ਗਏ ਆ ਜਾਂ 10th plus ਹੋਣ ਵਾਲੇ ਆ, ਉਹਨਾਂ ਨੂੰ ਇੱਕ ਹੀ ਗੋਲ ਆਪਣਾ ਚਾਹੀਦਾ ਕਿ ਆਪਣਾ ਇੱਕ ਮਾਈਂਡਸੈਟ ਸਟਰੋਂਗ ਬਣਾਉਣ। ਜਿਹੜੀ ਪੁੱਠੀ ਸਿੱਧੀ ਚੀਜ਼ਾਂ 'ਚ ਰੱਖਿਆ ਕੁਛ ਨਹੀਂ ਹੈ, ਟਾਈਮ ਵੇਸਟ ਹੈਗਾ, ਸਭ ਐਨਰਜੀ ਮਿੱਟੀ ਪਲੀਤ ਹੈਗੀ ਆ। ਜਿਹੜੇ ਪੰਜਾਬੀ ਉਹਨਾਂ ਨੂੰ ਤਾਂ ਪਤਾ ਲੱਗ ਗਿਆ ਹੋਏਗਾ, ਤੇ ਜਿਹੜੇ ਹਿੰਦੀ ਹੈ ਤੇ ਜਿਹੜੇ ਹਿੰਦੂ ਆ, ਉਹਨਾਂ ਨੂੰ ਨਹੀਂ ਪੰਜਾਬੀ ਆਉਂਦੀ, ਉਹਨਾਂ ਨੂੰ ਮੈਂ ਕਹਿ ਦਾਂ, that is wasting time. So please mindset strong ਰੱਖੋ, ਆਪਣਾ ਇੱਕ ਪੈਰਾਂ ਤੇ ਸਟੈਂਡ ਹੋਵੋ, ਆਪਣੇ ਪੇਰੈਂਟਸ ਨੂੰ ਇੰਨਾ ਖੁਸ਼ ਰੱਖੋ, ਇੰਨੀ ਮਨੀ ਦਿਓ ਕਿ ਉਹ ਆਪ ਖੁਸ਼ ਹੁੰਦੇ ਰਹਿਣ ਹਮੇਸ਼ਾ ਹਮੇਸ਼ਾ ਤੱਕ ਕਿ ਆ ਮੇਰੇ ਬੇਟੇ ਨੇ ਕੁਛ ਕਰਕੇ ਦਿਖਾਇਆ ਤੇ ਮੈਨੂੰ ਸਟੈਂਡ ਇੱਕ ਲੈਵਲ ਤੇ, ਜਿੱਦਾਂ ਇੱਕ ਬਾਪ ਗਰੀਬ ਤੋਂ ਹੁੰਦਾ ਨਾ, ਇੱਕ ਬਾਪ ਛੋਟੇ ਘਰੋਂ ਹੁੰਦਾ ਹੈ, ਝੌਂਪੜੀਆਂ ਵਾਲੇ ਘਰ ਤੋਂ, ਗਾਉਂ ਤੋਂ, ਤੇ ਉਹਦਾ ਬੇਟਾ ਇੱਕ ਪੂਰੇ ਦਿੱਲੀ, ਗਾਉਂ ਐਸੇ ਜਿੱਦਾਂ ਕੋਈ ਵੀ ਸਟੇਟ, ਹਾਈ ਸਟੇਟ ਤੇ ਪਹੁੰਚ ਜਾਂਦਾ, ਇੱਕ ਬਿਲਡਿੰਗ ਬੰਗਲਾ ਲੈ ਲੈਂਦਾ ਹੈ, ਬੰਗਲੋ ਟਾਈਪ। ਉੱਦਾਂ ਆਪਣਾ ਮਾਈਂਡਸੈਟ ਰੱਖੋ ਕਿ ਆਪਣੀ ਫੈਮਿਲੀ ਨੂੰ ਰਿਚ ਕਰਾਓ, ਨਾ ਕਿ ਗਰੀਬ ਕਰਾਓ। ਅੱਜ ਦੇ ਮੁੰਡੇ, ਅੱਜ ਦੇ ਟਾਈਮ ਤੇ ਟੀਨੇਜ ਇੱਦਾਂ ਹੀ ਕਰਦੀ ਪਈ, ਆਪਣੀ ਯੂਥ ਬਰਬਾਦ ਕਰ ਰਹੀ ਹੈ ਕਿ ਐਸੇ ਹੀ ਐਨਰਜੀ ਵੇਸਟ ਕਰ ਰਹੀ ਹੈ। ਐਨਰਜੀ ਨੂੰ ਸਗੋਂ ਬਚਾ ਕੇ ਰੱਖੋ, ਜਿਸ ਦੇ ਨਾਲ ਤੁਹਾਡੀ ਫੇਸ ਆ ਦੇਖ ਲਓ, ਸਾਰਾ ਕੁਝ ਸਬੂਤ। ਦੇਸੀ ਦੇਸੀ ਹੈਗਾ ਮੈਂ। ਮੰਮਾ ਨੇ ਮੇਰੀ ਡਾਈਟ ਵੱਲ ਇੰਨਾ ਧਿਆਨ ਦਿੱਤਾ ਕਿ ਮੈਨੂੰ ਕੋਈ I think powder ਪੂਡਰ ਦੀ ਕੋਈ ਲੋੜ ਨਹੀਂ ਪਈ। ਅੱਗੇ ਜਾ ਕੇ ਵੀ ਨਹੀਂ ਲੋੜ ਪਏਗੀ, ਕਿਉਂਕਿ ਮੈਂ ਦੇਸੀ ਹੈਗਾ। ਮੰਮਾ ਨੂੰ ਪਤਾ ਹੈ ਕਿ ਮੈਂ ਮੇਨ ਤੇ ਮੇਰੀ ਡਾਈਟ ਤੇ ਬਸ ਰੋਟੀ ਹੈ। ਰੋਟੀ ਦੇ ਕਾਰਨ ਹੀ ਮੈਂ ਜਿੰਦਾ ਹਾਂ ਤੇ ਰੋਟੀ ਦੇ ਕਾਰਨ ਹੀ ਮੈਂ ਚੱਲਦਾ ਫੁੱਲਦਾ ਹਾਂ।
ਹਾਂਜੀ, ਦੇਸੀ ਡਾਈਟ ਦਾ ਮਤਲਬ ਸਮਝ ਗਏ ਹੋ ਤਾਂ ਮੈਂ ਸਮਝਾ ਦਵਾਂ। ਛੋਲੇ ਜਿਸ ਤਰ੍ਹਾਂ ਘਰ ਦੇ ਭਿੱਜੇ ਹੋਣ ਤੇ ਖੁੱਲੇ ਛੋਲੇ ਰਾਤ ਦੇ ਭਿੱਜੇ, ਉਹ ਖੁਰਾਕ ਦਵੋ। ਤੇ ਮੂੰਗੀ ਰਾਤ ਦੀ ਭਿੱਜੀ ਹੋਈ ਸਵੇਰੇ ਫੁੱਲ ਜਾਂਦੀ ਹੈ ਤੇ ਉਹ ਖੁਰਾਕ ਦਵੋ। ਤੇ ਖੁੱਲੀਆਂ ਰੋਟੀਆਂ ਘੱਟੋ ਘੱਟ 7 ਤੋਂ 9 ਰੋਟੀਆਂ ਇਹਨੂੰ ਦਵੋ।
ਇੰਨੀਆਂ ਵੀ ਨਾ ਖਾਓ, ਦਿਮਾਗ ਖਰਾਬ ਹੋ ਜਾਂਦਾ ਇੰਨੀਆਂ ਰੋਟੀਆਂ ਖਾ ਕੇ।
ਕਿਉਂਕਿ ਥੋੜਾ ਮਜ਼ਾਕ ਕਰ ਰਹੀ ਹਾਂ ਵੈਸੇ ਤਾਂ ਵਿਚਾਰੇ।
ਮੈਕਸਿਮਮ 4 ਤੋਂ 5 ਜਾਂ 6।
ਹਾਂਜੀ, ਸੀਰੀਅਸਲੀ ਮੈਂ ਇਹ ਪੰਜ ਫੁਲਕੇ ਖਾਂਦਾ ਵਾ, ਪਰ ਮੈਂ ਇਹਨੂੰ ਬਦੋ ਬਦੀ ਧੱਕੇ ਨਾਲ ਦੋ ਵੱਧ ਖਵਾਨੀ ਆ। ਇਸ ਲਈ ਖਵਾਨੀ ਆ ਤਾਂ ਕਿ ਇਹ ਦੁਬਾਰਾ ਛੇਤੀ ਰੋਟੀ ਨਾ ਮੰਗੇ, ਕਿਉਂਕਿ ਬਾਰ-ਬਾਰ ਬਾਰ-ਬਾਰ ਚਕਲਾ ਵੇਲਣਾ ਤਾਂ ਨਾ ਉਹ ਔਖਾ ਲੱਗਦਾ। ਬਾਕੀ ਛੋਲੇ ਮੂੰਗੀ ਜਿਹੜਾ ਮੈਂ ਤੁਹਾਨੂੰ ਦੱਸਿਆ ਉਪਾਏ, ਉਹ ਸਿਰਫ ਉਦੋਂ ਹੀ ਮੈਂ ਇੰਪਰੂਵ ਕਰਦੀ ਜਦੋਂ ਮੈਨੂੰ ਲੱਗਦਾ ਕਿ ਹਾਂ, ਥੋੜਾ ਜਿਹਾ ਇਹ ਟਾਈਮ ਹੁਣ ਹੈਗਾ ਦੇਣ ਵਾਸਤੇ। ਹਫਤੇ 'ਚ ਤੁਸੀਂ ਦੋ ਵਾਰ ਵੀ ਉਹਨੂੰ ਯੂਜ਼ ਕਰੋਗੇ ਤੇ ਉਹ ਮਤਲਬ ਇੱਕ ਪਾਊਡਰ ਵਗੈਰਾ ਜਾਂ ਮਤਲਬ ਦੇਸੀ ਉਹ ਚੀਜ਼ਾਂ ਦਾ ਨਹੀਂ ਇਲਾਜ ਕਰੇਗਾ, ਉਹ ਤੁਹਾਡੇ ਅੰਦਰੋਂ ਇੰਪਰੂਵ ਬਾਡੀ ਦਾ ਇਲਾਜ ਕਰੇਗਾ। ਉਹ ਖੁਦ ਤੁਹਾਨੂੰ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਬਣਾਏਗਾ ਕਿ ਤੁਹਾਨੂੰ ਖੁਦ ਆਪਣੇ ਨੂੰ ਫੀਲ ਹੋਏਗਾ, ਹਾਂ ਯਾਰ, ਮੈਂ ਕੁਛ ਖੁਰਾਕ ਖਾਧੀ ਆ, ਉਹ ਖੁਰਾਕ ਮੇਰੇ ਅੰਦਰ ਲੱਗੀ ਹੈ ਤੇ ਹਫਤੇ ਦੇ ਵਿੱਚ ਵਿੱਚ ਮੈਨੂੰ ਦੋ ਵਾਰ ਉਹ ਖਾਣ ਨਾਲ ਬੈਨੀਫਿਟ ਹੋਇਆ ਹੈ, ਤਾਂ ਕਿ ਨੁਕਸਾਨ ਨਹੀਂ ਹੋਇਆ। ਤੇ ਇਸ ਲਈ ਤੁਸੀਂ ਅੱਜ ਮੇਰੇ ਬੇਟੇ ਦੇ ਗੱਲਾਂ ਸੁਣ ਹੀ ਲਿੱਤੀਆਂ ਹੋਣਗੀਆਂ। ਮੈਂ ਇਹਨੂੰ ਕੁਛ ਨਹੀਂ ਸਮਝਾਉਂਦੀ, ਇਹ ਸਗੋਂ ਮੈਨੂੰ ਸਮਝਾਉਂਦਾ ਹੈ ਕਈ ਵਾਰ। ਤੇ ਉਹ ਜਿਹੜਾ ਉਹਨੇ ਵੇਸਟਿੰਗ ਤੁਹਾਨੂੰ ਟਾਈਮ ਦੱਸਿਆ ਹੈ ਕਿ ਅੱਜ ਕੱਲ ਦੇ ਜੋ ਯਾਰ ਮੈਂ ਤੁਹਾਨੂੰ ਬੋਲ ਨਹੀਂ ਸਕਦੀ, ਸਮਝਦਾਰ ਨੂੰ ਇਸ਼ਾਰੇ ਕਾਫੀ ਹੈ ਤੇ ਤੁਸੀਂ ਸਮਝ ਸਕਦੇ ਹੋ। ਅਸੀਂ ਜਿਹੜਾ ਉੱਥੇ ਜੋ ਆਪਣਾ ਟਾਈਮ ਇੰਨਾ ਵੇਸਟ ਕਰ ਰਹੇ ਆ, ਇੰਨਾ ਬਰਬਾਦੀ ਕਰ ਰਹੇ ਆ, ਆਪਣੇ ਦਿਮਾਗ ਨੂੰ ਖਰਾਬ ਕਰ ਰਹੇ ਆ, ਆਪਣੀ ਸੋਚ ਨੂੰ ਖਰਾਬ ਕਰ ਰਹੇ ਆ, ਤਾਂ ਕਿ ਅਗਲੇ ਬੰਦੇ ਨੂੰ ਵੀ ਉਹੋ ਜਿਹੀ ਘਟੀਆ ਸੋਚ ਦੇ ਰਹੇ ਆ, ਅਗਲੇ ਇੰਪਰੂਵ ਦੇ ਰਹੇ ਆ। ਤੇ ਇਸ ਤੋਂ ਬੈਟਰ ਹੈ ਕਿ ਜੇ ਤੁਸੀਂ ਉਸ ਚੀਜ਼ ਤੋਂ ਨਿਕਲ ਕੇ ਆਪਣੀ ਲਾਈਫ ਦੇ ਵਿੱਚ ਇੰਨਾ ਰੁਪਈਆ ਕਮਾਓ, ਇੰਨਾ ਜ਼ਿਆਦਾ ਮਤਲਬ ਪੋਜ਼ਿਟਿਵ ਬਣੋ, ਇੰਨਾ ਕੁ ਜ਼ਿਆਦਾ ਵਧੀਆ ਬਣ ਜਾਓ, ਤੁਹਾਡੀ ਇੱਕ ਕੁਆਲਿਟੀ ਹੋਵੇ, ਪਤਾ ਲੱਗੇ ਹਾਂ ਜੀ ਇਹ ਉਹਦਾ ਮੁੰਡਾ ਵਾ, ਇਹ ਉਹਦਾ ਕੁੜੀ ਹੈ, ਤੇ ਇਦਾਂ ਦੇ ਮਤਲਬ ਬੇਟਾ ਔਰ ਬੇਟੀ ਦੇ ਪੁੱਤਰ ਸਾਰੇ ਹਰ ਇੱਕ ਨਾਜ਼ ਕਰਨ। ਤੇ ਬਾਕੀ ਗੱਲਾਂ ਕਰਨ ਦਾ ਮਾਂ ਪੁੱਤਾਂ ਦੀਆਂ ਬਹੁਤ ਹੈ, ਖਤਮ ਨਹੀਂ ਹੋਣੀਆਂ ਸਾਡੇ ਕੋਲ। ਤੇ ਕਿਉਂਕਿ ਤੁਹਾਨੂੰ ਪਤਾ ਪੰਜਾਬੀ ਜਦੋਂ ਬਹਿ ਜਾਂਦੇ ਆ ਖਬਰਾਂ ਲੈ ਕੇ ਤੇ ਫਿਰ ਪੰਜਾਬੀਆਂ ਦੀ ਗੱਲਾਂ ਨਹੀਂ ਰੁਕਣ ਵਾਲੀਆਂ। ਤੇ ਬਹੁਤ ਸਾਰਿਆਂ ਨੇ ਮੈਨੂੰ ਕਿਹਾ ਸੀ ਤੁਸੀਂ ਮੈਮ ਕਿੱਥੋਂ ਦੇ ਹੋ, ਤੇ ਮੈਂ ਹੁਣ ਵੀ ਤੁਹਾਨੂੰ ਦੱਸ ਦਵਾਂ ਜੀ, ਮੈਂ ਅੰਮ੍ਰਿਤਸਰ ਸਿਟੀ ਦੀ ਰਹਿਣ ਵਾਲੀ ਹਾਂ, ਪੰਜਾਬ ਦੀ ਅੰਮ੍ਰਿਤਸਰ 'ਚ ਰਹਿਣ ਵਾਲੀ ਹਾਂ। ਤੇ ਕੋਸ਼ਿਸ਼ ਕਰਿਓ ਸਮਾਂ ਨਿਕਾਲ ਕੇ ਵੱਧ ਤੋਂ ਵੱਧ ਇਸ ਬਾਰੇ ਮੈਨੂੰ ਮੈਸੇਜ ਔਰ ਕਮੈਂਟ ਜ਼ਰੂਰ ਦੇਣਾ, ਤਾਂ ਕਿ ਪਤਾ ਲੱਗੇ ਮੇਰੇ ਜਿਸ ਤਰ੍ਹਾਂ ਤੁਸੀਂ ਮੈਨੂੰ ਇੰਨਾ ਸਪੋਰਟ ਔਰ ਪਿਆਰ ਦੇ ਰਹੇ ਹੋ ਔਰ ਮੇਰੇ ਬੇਟੇ ਨੂੰ ਮਿਲ ਕੇ ਕਿੰਨਾ ਕੁ ਤੁਹਾਨੂੰ ਵਧੀਆ ਲੱਗਾ ਔਰ ਖੁਸ਼ੀ ਖੁਸ਼ ਕਿੰਨਾ ਹੋਏ ਹੋ। ਤੇ ਬਾਕੀ ਬਹੁਤ ਜਲਦੀ ਹੁਣ ਮੇਰਾ ਬੇਟਾ ਕਹਿ ਰਿਹਾ ਸੀ, ਮੰਮਾ, ਇੱਕ ਦੋ ਚਾਰ ਦਿਨਾਂ ਦੀ ਅਸੀਂ ਇਕੱਠੀ ਕੁਝ ਇਸ ਤਰ੍ਹਾਂ ਦੀ ਵਲੌਗਿੰਗ ਕਰਾਂਗੇ ਜਿਹੜੀ ਆਊਟ ਆਫ ਮਤਲਬ ਬਾਹਰ ਦੀ ਵੀ ਹੋਵੇ, ਮਾਰਕੀਟ ਦੀ ਵੀ ਹੋਵੇ, ਦੁਕਾਨਾਂ ਦੀ ਵੀ ਹੋਵੇ ਤੇ ਖਾਣ ਪੀਣ ਦੀ ਵੀ ਹੋਵੇ, ਤੇ ਉਹਦੇ ਨਾਲ ਥੋੜਾ ਜਿਹਾ ਕੀ ਹੋਰ ਵੀ ਜ਼ਿਆਦਾ ਵਧੀਆ ਲੱਗੇਗਾ, ਕਿਉਂਕਿ ਥੋੜ੍ਹਾ ਜਿਹਾ ਜਦੋਂ ਕਹਿੰਦੇ ਨਾ ਪੁੱਤਰ ਜਵਾਨ ਹੋ ਜਾਵੇ, ਫਿਰ ਮਾਵਾਂ ਨੂੰ ਹੋਰ ਜ਼ਿਆਦਾ ਗਰਵ ਹੋ ਜਾਂਦਾ ਹੈ, ਹਾਂ ਜੀ ਬੇਟਾ ਮੇਰਾ ਬੈਠਾ, ਅਸੀਂ ਚੱਲ ਜਾਂਗੇ। ਤੇ ਇਸ ਤਰ੍ਹਾਂ ਮੇਰੇ ਵਰਗੀ ਨੇ ਸੋਚਦੀ ਰਹਿੰਦੀ, ਮੈਂ ਆਟੋ ਤੇ ਜਾਵਾਂ, ਕਿੱਦਾਂ ਜਾਵਾਂ, ਕੀ ਸਿਸਟਮ ਕਰਾਂ, ਕੀ ਸਿਸਟਮ ਨਾ ਕਰਾਂ, ਤੇ ਉਹਦੇ ਨਾਲ ਮੇਰੀ ਜਿਹੜੀ ਆ ਥੋੜ੍ਹੀ ਸੈਟਿੰਗ ਨਹੀਂ ਬਣ ਪਾਉਂਦੀ। ਤੇ ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਅੱਜ ਬਹੁਤ ਸਾਰੀ ਗੱਲਬਾਤ ਹੋ ਗਈ ਔਰ ਬਹੁਤ ਵਧੀਆ ਲੱਗਾ ਕਿ ਮੇਰੇ ਬੇਟੇ ਨੇ ਤੁਹਾਨੂੰ ਕੁਝ ਸਮਝਾਇਆ। ਬਾਕੀ ਇਹ ਤੁਹਾਡਾ ਆਪਣਾ ਬੱਚਾ ਹੈ ਤੇ ਜੇ ਇਹਦੇ ਕੋਲੋਂ ਕੋਈ ਬੋਲੇ ਹੋਏ ਸ਼ਬਦ ਕੁਝ ਗਲਤ ਹੋ ਗਏ ਹੋਣ ਤੇ ਉਹਦੇ ਲਈ ਮੈਂ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। ਬਾਕੀ ਮਿਲਦੀ ਰਵਾਂਗੀ, ਤੁਹਾਡੇ ਨਾਲ ਗੱਲਬਾਤ ਕਰਦੀ ਰਵਾਂਗੀ ਤੇ ਸਪੋਰਟ ਕਰਦੇ ਰਹੋ ਮੇਰੇ ਚੈਨਲ ਨੂੰ ਵੱਧ ਤੋਂ ਵੱਧ। ਤੇ
ਟੇਕ ਕੇਅਰ, ਖਿਆਲ ਰੱਖੋ ਆਪਣਾ ਘਰ ਤੇ ਫਿਟ ਰਵੋ ਸਾਰੇ ਮੇਰੇ ਵਰਗੇ ਟੀਨੇਜ, ਔਰ ਸਪੋਰਟ ਕਰਦੇ ਰਹੋ ਸਾਡੀ ਵਰਗੀ ਫੈਮਿਲੀ ਨੂੰ ਕਿ ਯੂਟਿਊਬ ਔਰ ਫੇਸਬੁੱਕ ਫੈਮਿਲੀ ਦੋਨੋਂ ਇੰਨਾ ਪਪੂਲਰ ਕਰ ਦੋ ਮੋਨਿਕਾ ਧਵਨ ਨੂੰ ਕਿ ਪੂਰੇ ਯੂਟਿਊਬ, ਪੂਰੀ ਇੰਡੀਆ ਕੰਟਰੀ ਵਿੱਚ ਨਾਮ ਘੁੰਮੇ ਇਸ ਔਰਤ ਦਾ। ਇਸ ਲਈ
ਮੈਂ ਕੁਛ ਵੀ ਨਹੀਂ, ਜੋ ਹੈ ਗੁਰੂ ਮਹਾਰਾਜ ਦਾ ਜੀ, ਔਰ ਉਹਨਾਂ ਨੇ ਹੀ ਅੱਜ ਤੁਹਾਡੇ ਨਾਲ ਮੈਨੂੰ ਮਿਲਾਇਆ। ਸ਼ਾਇਦ ਅੱਜ ਮੇਰਾ ਬੇਟਾ ਮੈਨੂੰ ਇਸ ਚੀਜ਼ ਨੂੰ ਕਰਨ ਨੂੰ ਨਾ ਕਹਿੰਦਾ ਤੇ ਮੇਰੇ ਵਰਗੀ ਨੇ ਅੱਜ ਵੀ ਭਾਂਡੇ ਟਿੰਡੇ, ਕੱਪੜੇ, ਸਫਾਈਆਂ, ਬਸ ਇਹਦੇ ਵਿੱਚ ਹੀ ਆਪਣੀ ਜੂਨ ਲੰਘਾ ਲੈਣੀ ਸੀ। ਤੇ ਇਸ ਲਈ ਮੇਰੇ ਬੱਚੇ ਨੇ ਕਿਹਾ, ਮੰਮਾ ਤੁਸੀਂ ਆਪਣੀ ਲਾਈਫ ਦੀ ਟੈਨਸ਼ਨ ਛੱਡ ਦੇਵੋ, ਨਾ ਜ਼ਿਆਦਾ ਟੈਨਸ਼ਨ ਲਿਆ ਕਰੋ, ਹੋ ਸਕੇ ਵੱਧ ਤੋਂ ਵੱਧ, ਵੱਧ ਤੋਂ ਵੱਧ ਆਪਣੇ ਆਪ ਵੱਲ ਇੰਨਾ ਜ਼ਿਆਦਾ ਧਿਆਨ ਦੇਵੋ, ਇੰਨਾ ਧਿਆਨ ਦੇਵੋ ਕਿ ਤੁਹਾਡੇ ਦਿਮਾਗ ਦੇ ਉੱਪਰ 1 ਰੁਪਏ ਦੀ ਟੈਨਸ਼ਨ ਵੀ ਨਾ ਰਹਿ ਜਾਏ ਕਿ ਕੀ ਬਣ ਰਿਹਾ, ਕੀ ਹੋ ਰਿਹਾ, ਕੀ ਹੈ, ਕੀ ਨਹੀਂ। So take care.